ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਭੈਣ ਭਰਾਵਾਂ ਦਾ ਬਹੁਤ ਬਹੁਤ ਆਉਣ ਤੇ ਧੰਨਵਾਦ। ਅੱਜ ਦੀ ਜਿਹੜੀ ਵੀਡੀਓ ਹੈ ਆਪਾਂ ਉਹ ਲੈ ਕੇ ਆਏ ਹਾਂ। ਪਹਿਲਾਂ ਆਪਾਂ ਨੇ ਵੀਡੀਓ ਪਾਈ ਸੀ ਕਿ ਤੁਹਾਡੇ ਨਾ ਸਰੀਰ ਦੇ ਕਿਤੇ ਵੀ ਕੋਈ ਫੈਟ ਹੈਗੀ ਵਧੀ ਹੋਈ ਹੈ ਨਾ, ਉਹਦੇ ਵਾਸਤੇ ਆਪਾਂ ਨੇ ਜਿਹੜੀ ਵੀਡੀਓ ਪਾਈ ਸੀ, ਤੁਸੀਂ ਉਸ ਨੂੰ ਬਹੁਤ ਪਿਆਰ ਦਿੱਤਾ ਨਾ। ਉਸ ਦੇ ਵਿੱਚ ਜਿਹੜੀਆਂ ਮੈਂ ਚੀਜ਼ਾਂ ਦੱਸੀਆਂ ਨੇ, ਮੈਂ ਉਸ ਵੀਡੀਓ ਦੇ ਵਿੱਚ ਥੋੜਾ ਜਿਹਾ ਦੱਸਣਾ ਭੁੱਲ ਗਈ ਸੀ ਵੀ ਉਹ ਥੋੜੀਆਂ ਜਿਹੀਆਂ ਗਰਮ ਹੁੰਦੀਆਂ ਨੇ। ਪਹਿਲਾਂ ਤੁਸੀਂ ਥੋੜੀ ਮਾਤਰਾ ਵਿੱਚ ਲੈਣੀਆਂ ਨੇ, ਫਿਰ ਤੁਸੀਂ ਜ਼ਿਆਦਾ ਮਾਤਰਾ ਵਿੱਚ ਲੈਣੀਆਂ ਸ਼ੁਰੂ ਕਰਨੀਆਂ ਨੇ, ਹਨਾ। ਤੇ ਅੱਜ ਆਪਾਂ ਉਸ ਵੀਡੀਓ ਤੇ ਮੈਨੂੰ ਨਾ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਏ ਕਿ ਦੀਦੀ ਵੀ ਸਾਡਾ ਨਾ ਕੱਲਾ ਪੇਟ ਵਧਿਆ ਹੋਇਆ ਹੈਗਾ, ਹਨਾ। ਪੇਟ ਵਧਣ ਦਾ ਸਭ ਤੋਂ ਪਹਿਲਾਂ ਆਪਾਂ ਕਾਰਨ ਜਾਣ ਲਈਏ, ਕਿਉਂਕਿ ਦੇਖੋ ਆਪਣਾ ਹਨਾ ਹਰ ਇੱਕ ਕੰਮ ਹੈ ਜਿਹੜਾ ਉਹ ਬੈਠ ਕੇ ਹੈਗਾ। ਜਿਹੜੇ ਵੀਰ ਨੇ ਉਹ ਦਫ਼ਤਰਾਂ ਦੇ ਵਿੱਚ ਹਨਾ ਬੈਠੇ ਰਹਿੰਦੇ ਹੈਗੇ, ਤੇ ਭੈਣਾਂ ਨੇ ਅੱਗੇ ਆਪਾਂ ਹਨਾ ਝਾੜੂ ਪੋਚਾ, ਦੇਖੋ ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਵੀ ਪੈਰਾਂ ਭਰ ਬਹਿ ਕੇ ਲਗਾਉਂਦੇ ਆਪਾਂ, ਕੱਪੜੇ ਵੀ ਪੈਰਾਂ ਭਰ ਬਹਿ ਕੇ ਥਾਪੀਆਂ ਨਾਲ ਧੋਂਦੇ ਹਨਾ, ਰੋਟੀ ਚੁੱਲ੍ਹੇ ਤੇ ਬਹਿ ਕੇ ਬਣਾਉਣੀ, ਸਾਰੇ ਵੀ ਇਦਾਂ ਦੇ ਕੰਮ ਹੁੰਦੇ ਸੀ। ਹੁਣ ਹਨਾ ਕੰਮ ਹੁੰਦਾ ਵੀ ਖੜੇ ਖੜੇ ਆਪਾਂ ਕਰਦੇ ਹਾਂ। ਜ਼ਿਆਦਾ ਮੋਟਾਪਾ ਹੋਣ ਦਾ ਕਾਰਨ ਆਪਣਾ ਆਪਣੇ ਕੰਮ ਹੀ ਨੇ, ਆਪਣਾ ਖਾਣਾ ਪੀਣਾ ਹੈ ਨਾ। ਜਿਹੜਾ ਕੱਲਾ ਪੇਟ ਵੱਧਦਾ ਹੈਗਾ, ਪੇਟ ਵਧਣ ਦਾ ਕਾਰਨ ਹੈ ਆਪਾਂ ਨੂੰ ਕਬਜ਼ ਦੀ ਪ੍ਰੋਬਲਮ, ਕਿਉਂਕਿ ਆਪਾਂ ਇੰਨੇ ਜ਼ਿਆਦਾ ਹਨਾ ਆਇਲੀ ਬੇਕਰੀ ਵਾਲੀਆਂ ਚੀਜ਼ਾਂ, ਜਿੱਦਾਂ ਕਿ ਹਨਾ ਮੈਦੇ ਤੋਂ ਬਣੀਆਂ ਹੋਈਆਂ ਚੀਜ਼ਾਂ ਆਪਾਂ ਸਾਰਾ ਦਿਨ ਅੰਦਰ ਸਿੱਟੀ ਜਾਂਦੇ ਹਾਂ ਨਾ, ਮੋਮੋਜ਼ ਖਾ ਲਏ, ਬਰਗਰ ਖਾ ਲਏ, ਪੀਜ਼ਾ ਖਾ ਲਿਆ ਨਾ, ਇਹ ਤੁਹਾਡੇ ਸਰੀਰ ਨੂੰ ਕੈਂਸਰ ਹੋਣ ਦਾ ਹਨਾ ਸਭ ਤੋਂ ਮੇਨ ਖਤਰਾ ਹੈ ਇਹ ਚੀਜ਼ਾਂ ਦੇ ਨਾਲ। ਜਿਹੜੀਆਂ ਨੂਡਲਸ ਨੇਗੀਆਂ, ਮੈਗੀ ਹੈਗੀ ਹਨਾ, ਨੂਡਲਸ ਬਿਲਕੁਲ ਹਜਮ ਨਹੀਂ ਹੁੰਦੀਆਂ ਹੈਗੀਆਂ। ਦੂਸਰਾ ਜਿਹੜਾ ਤੁਸੀਂ ਹਨਾ ਕੋਲਡ ਡਰਿੰਕ ਪੀਂਦੇ ਹੋ, ਕਿਉਂਕਿ ਦੇਖੋ ਅੱਗੇ ਗਰਮੀਆਂ ਦੇ ਵਿੱਚ ਹਨਾ ਕੋਈ ਰਿਸ਼ਤੇਦਾਰ ਆਉਂਦਾ ਸੀਗਾ ਤਾਂ ਸਰਬਤ ਵਗੈਰਾ ਹਨਾ ਬਣਾਉਂਦੇ ਹੁੰਦੇ ਸੀ, ਜਿਹੜਾ ਕਿ ਬਾਡੀ ਵਾਸਤੇ ਬਹੁਤ ਵਧੀਆ ਹੁੰਦਾ ਸੀਗਾ। ਪਰ ਹੁਣ ਆਪਾਂ ਨਾ ਕੋਲਡ ਡਰਿੰਕ ਲੈਂਦੇ ਆ, ਸਰਦੀਆਂ ਦੇ ਵਿੱਚ ਵੀ ਕੋਲਡ ਡਰਿੰਕ ਦੇਖੋ ਹਨਾ ਆਪਾਂ ਪੀਂਦੇ ਆ, ਸੌਫਟ ਡਰਿੰਕ ਬਹੁਤ ਜ਼ਿਆਦਾ ਪੀਣ ਲੱਗੇ। ਤੁਹਾਨੂੰ ਪਤਾ ਵੀ ਜਿਹੜਾ ਇੱਕ ਕੋਲਡ ਡਰਿੰਕ ਆਪਾਂ ਜਿਹੜਾ ਲੈਂਦੇ ਆਂਗੇ, ਉਹ 3 ਦਿਨ ਦੇ ਵਿੱਚ ਆਪਣਾ ਲੀਵਰ ਹੈ ਜਿਹੜਾ ਉਹਨੂੰ 3 ਦਿਨ ਦੇ ਵਿੱਚ ਹਨਾ ਆਪਣੀ ਬਾਡੀ ਹੈ ਜਿਹੜੀ ਉਹਨੂੰ ਹਜਮ ਕਰ ਪਾਉਂਦੀ ਹੈ। ਇੰਨਾ ਜ਼ਿਆਦਾ ਉਹ ਖਤਰਨਾਕ ਹੁੰਦਾ। ਤੁਸੀਂ ਨਾ ਇੱਕ ਕੋਕ ਦੀ ਬੋਤਲ ਲੈ ਕੇ, ਲਿਮਕੇ ਦੀ ਕੋਈ ਵੀ ਬੋਤਲ ਲੈ ਲਿਓ ਨਾ ਠੰਡੇ ਵਾਲੀ, ਤੁਸੀਂ ਨਾ ਆਪਣੇ ਸਿੰਕ ਵਗੈਰਾ ਜਿੱਥੇ ਗੰਦਗੀ ਹੋਊਗੀ ਨਾ ਉੱਥੇ ਪਾਇਓ, ਦੇਖਿਓ ਕਿੰਨਾ ਜ਼ਿਆਦਾ ਹਨਾ ਉੱਥੇ ਖਤਰਨਾਕ ਕੰਮ ਹੋਊਗਾ, ਉਹ ਸਫਾਈ ਕਰ ਦੂਗੀ। ਪਰ ਉਸੇ ਤਰੀਕੇ ਨਾਲ ਇੰਨੀ ਹਾਰਮਫੁਲ ਕੈਮੀਕਲ ਆਪਣੀ ਬਾਡੀ ਦੇ ਵਿੱਚ ਜਾਂਦਾ। ਚਲੋ ਹੋਇਆ ਵੀ ਜਿਵੇਂ 10-15 ਦਿਨਾਂ ਬਾਅਦ ਆਪਾਂ ਥੋੜਾ ਬਹੁਤਾ ਲੈ ਲਿਆ ਹਨਾ, ਪਰ ਅੱਜ ਕੱਲ ਦੇ ਬੱਚੇ ਨਾ ਡੇਲੀ, ਬੱਚਿਆਂ ਦੇ 10-10, 12-12 ਸਾਲ ਦਿਆਂ ਦੇ ਵੀ ਫੈਟੀ ਲੀਵਰ ਹੋਣ ਲੱਗ ਗਏ ਨੇ। ਸਭ ਤੋਂ ਮੇਨ ਕਾਰਨ ਤੁਹਾਡੇ ਪੇਟ ਦੇ ਮੋਟਾਪੇ ਦਾ ਫੈਟੀ ਲੀਵਰ ਹੈਗਾ। ਕਈ ਨਾ ਆਪਣੇ ਪੇਟ ਨੂੰ ਇੰਨਾ ਜ਼ਿਆਦਾ ਪਿਆਰ ਕਰਨ ਲੱਗ ਜਾਂਦੇ ਨੇ ਵੀ ਹਨਾ ਥੋੜੇ ਥੋੜੇ ਚਿਰ ਬਾਅਦ ਰੱਜੇ ਹੋਏ ਵੀ ਹਨਾ ਆਪਾਂ ਉੱਤੋਂ ਦੀ ਸਿੱਟੀ ਜਾਂਦੇ ਹਾਂ। ਜਿਵੇਂ ਹੁਣ ਆਪਾਂ ਨੇ ਬਰਗਰ ਖਾ ਲਿਆ, ਥੋੜੇ ਕੁ ਟਾਈਮ ਬਾਅਦ ਆਪਾਂ ਹਨਾ ਗੋਲ ਗੱਪੇ ਖਾ ਲਏ, ਥੋੜਾ ਥੋੜਾ ਜਿਹਾ ਜਾਓ ਤਾਂ ਪੈਟੀ ਖਾ ਲਓ, ਪੇਸਟੀ ਖਾ ਲਓ ਹਨਾ, ਫਿਰ ਕੋਲਡ ਡਰਿੰਕ ਪੀ ਲਓ ਹਨਾ। ਪਲੀਜ਼ ਇਦਾਂ ਨਾ ਕਰੋ। ਇਹ ਆਉਣ ਵਾਲੇ ਸਮੇਂ ਦੇ ਵਿੱਚ ਹਨਾ ਦੇਖੋ 20 ਕੁ ਸਾਲਾਂ ਦਾ ਹਰ ਇੱਕ ਦਾ ਪੇਟ ਗੁਬਾਰੇ ਦੀ ਤਰ੍ਹਾਂ ਫੁੱਲਿਆ ਜਾ ਰਿਹਾ ਹੈਗਾ। ਆਉਣ ਵਾਲੇ 10 ਕੁ ਸਾਲਾਂ 'ਚ ਤੁਸੀਂ ਦੇਖੋਗੇ ਕਿ ਹਰ ਇੱਕ ਨੂੰ ਪ੍ਰੋਬਲਮ ਹੋ ਜਾਣੀ ਹੈ ਇਹ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਫਾਸਟ ਫੂਡ ਠੀਕ ਹੈ ਵੀ ਹਫ਼ਤੇ ਬਾਅਦ ਇੱਕ ਦਿਨ ਜਾਂ ਮਹੀਨੇ ਬਾਅਦ ਇੱਕ ਦਿਨ ਤੁਸੀਂ ਖਾਓ, ਹਰ ਰੋਜ਼ ਫਾਸਟ ਫੂਡ ਨਾ ਖਾਓ। ਫਿਰ ਤੁਸੀਂ ਮੈਨੂੰ ਕਹੋਗੇ ਹੈ ਨਾ ਵੀ ਭੈਣੇ ਖਾਈਏ ਕੀ? ਸਭ ਤੋਂ ਬੈਸਟ ਹੈ ਜਿਹਨੂੰ ਵੀ ਹੈ ਨਾ ਕਮਜ਼ੋਰੀ ਹੁੰਦੀ ਹੈ, ਜਿਵੇਂ ਕਿ ਆਪਾਂ ਕਹਿੰਦੇ ਹਾਂ ਅੱਜ ਕੱਲ੍ਹ ਸਰਦੀ ਦੇ ਵਿੱਚ ਹੈ ਨਾ ਹੱਡ ਗੋਡੇ ਦੁਖਦੇ ਆ ਜਾਂ ਕਮਰ ਦਰਦ ਹੁੰਦਾ ਹੈ ਜਾਂ ਤੁਹਾਨੂੰ ਸਰਦੀ ਜ਼ੁਕਾਮ ਵੀਕਨੈਸ ਕਿਸੇ ਵੀ ਤਰੀਕੇ ਦੀ ਕਮਜ਼ੋਰੀ ਹੈ ਨਾ, ਤਾਂ ਤੁਸੀਂ ਇੱਕ ਛੋਟਾ ਜਿਹਾ ਕੰਮ ਹੈ ਤੁਹਾਡੇ ਬਿਲਕੁਲ ਘਰੇ ਹੈ ਹਨਾ, ਇੱਕ ਤਾਂ ਭੁੰਨੇ ਹੋਏ ਛੋਲੇ ਆਪਾਂ ਜਿਹੜੇ ਹੁੰਦੇ ਆ ਨਾ ਤੇ ਇੱਕ ਗੁੜ।
ਦੋਨਾਂ ਨੂੰ ਨਾ ਥੋੜੀ ਥੋੜੀ ਮਾਤਰਾ ਦੇ ਵਿੱਚ ਹਨਾ ਲੈਣ ਲੱਗ ਜਾਓ ਤੁਸੀਂ ਡੇਲੀ ਹਨਾ। ਥੋੜੇ ਜਿਹੇ ਇੱਕ ਮੁੱਠੀ ਛੋਲੇ ਤੇ ਥੋੜਾ ਜਿਹਾ ਗੁੜ, ਤੁਸੀਂ ਸਵੇਰੇ ਇਹਨਾਂ ਨੂੰ ਖਾਣ ਲੱਗ ਜਾਓ ਤਾਂ ਤੁਹਾਡੀ ਜਿਹੜੀ ਬਾਡੀ ਹੈ ਨਾ, ਉਹਨੂੰ ਦੇਖਿਓ ਤੁਹਾਨੂੰ ਕਿੰਨਾ ਫਰਕ ਮਹਿਸੂਸ ਹੋਊਗਾ ਹਨਾ। ਦੇਖੋ, ਆਪਣੀ ਖੁਰਾਕ ਤੇ ਨਿਰਭਰ ਕਰਦਾ ਕਿ ਆਪਣੇ ਆਪ ਨੂੰ ਫਿੱਟ ਰੱਖਣਾ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੀ ਵੀ ਇੰਨੀਆਂ ਬਿਮਾਰੀਆਂ ਆਈਆਂ ਨੇ ਹਨਾ, ਕਿਉਂਕਿ ਆਪਾਂ ਜਿਹੜਾ ਇਨਸਾਨ ਹੈ ਨਾ, ਇਹ ਬਿਮਾਰੀਆਂ ਦਾ ਹੀ ਪੁਤਲਾ ਹੈਗਾ ਇੱਕ, ਮੈਂ ਕਹੂੰਗੀ ਹਨਾ, ਕਿਉਂਕਿ ਥੋੜੀ ਜਿਹੀ ਚੀਜ਼ ਆਪਣੀ ਇੱਧਰ ਉੱਧਰ ਹੋ ਗਈ ਹੈ ਨਾ, ਉਸੇ ਨਾਲ ਹੀ ਆਪਾਂ ਨੂੰ ਬਿਮਾਰੀ ਲੱਗ ਜਾਂਦੀ ਹੈ। ਪਰ ਤੁਸੀਂ ਥੋੜੀ ਜਿਹੀ ਆਪਦੇ ਸਰੀਰ ਦੀ ਕੇਅਰ ਕਰੋਗੇ ਤਾਂ ਮੈਂ ਅੱਜ ਤੁਹਾਨੂੰ ਇੱਕ ਦੋ ਕਸਰਤਾਂ ਦੱਸੂੰਗੀ, ਇੱਕ ਦੋ ਤੁਹਾਨੂੰ ਡਾਈਟ ਦੱਸੂੰਗੀ ਹਨਾ, ਤਾਂ ਦੇਖਿਓ ਤੁਹਾਡਾ ਜਿਹੜਾ ਪੇਟ ਹੈ ਨਾ, ਉਹ ਬਿਲਕੁਲ ਠੀਕ ਹੋ ਜਾਊਗਾ। ਦੇਖੋ, ਲੀਵਰ ਦੇ ਵਾਸਤੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸੇਬ ਦਾ ਸਿਰਕਾ ਸਭ ਤੋਂ ਬੈਸਟ ਹੈਗਾ। ਅਗਰ ਤੁਹਾਨੂੰ ਉਹ ਸੂਟ ਨਹੀਂ ਕਰਦਾ, ਕਈ ਨੂੰ ਹੁੰਦਾ ਹਨਾ ਵੀ ਮੈਨੂੰ ਸੂਟ ਨਹੀਂ ਕਰਦਾ ਹਨਾ ਸੇਬ ਦਾ ਸਿਰਕਾ ਹੈਗਾ ਜਿਹੜਾ, ਤਾਂ ਤੁਸੀਂ ਕੀ ਕਰਨਾ ਹੈਗਾ, ਸੁੱਕੇ ਆਵਲੇ ਲੈ ਆਉਣੇ ਆ, ਇੱਕ ਆਲੂ ਬੁਖਾਰੇ ਲੈ ਆਉਣੇ ਆ, ਸੁੱਕੇ ਆਲੂ ਬੁਖਾਰੇ। ਦੋਨਾਂ ਨੂੰ ਨਾ ਤੁਸੀਂ ਦੋ ਆਲੂ ਬੁਖਾਰੇ, ਦੋ ਤਿੰਨ ਪੀਸ ਆਵਲੇ ਦੇ ਤੇ ਇੱਕ ਪੀਸ ਇਮਲੀ ਦਾ, ਖੱਟੀ ਇਮਲੀ ਜਿਹੜੀ ਆਪਣੀ ਹਨਾ ਹੁੰਦੀ ਹੈਗੀ, ਉਹ ਲੈ ਕੇ ਆਉਣੀ ਆ। ਉਹਦੇ ਬੀਜ ਹੁੰਦੇ ਨੇ ਜਿਵੇਂ ਜਿਹਦੇ ਵਿੱਚ ਆਪਾਂ ਬਣਾਉਣੇ ਆ ਹਨਾ ਇਮਲੀ, ਉਹ ਵਾਲੀ। ਤੁਹਾਡਾ ਲੀਵਰ ਤੰਦਰੁਸਤ ਹੈ ਤੇ ਤੁਹਾਡਾ ਪੇਟ ਤੰਦਰੁਸਤ ਹੋਵੇਗਾ ਹਨਾ, ਤੁਹਾਡਾ ਫੈਟ ਬਿਲਕੁਲ ਖਤਮ ਹੋ ਜਾਏਗੀ ਹਨਾ। ਤੇ ਤੁਸੀਂ ਇਹ ਤਿੰਨੇ ਚੀਜ਼ਾਂ ਦੇਖੋ, ਇਮਲੀ ਹੋ ਗਈ, ਆਵਲਾ ਹੋ ਗਿਆ ਸੁੱਕਾ ਤੇ ਤੀਸਰਾ ਹੋ ਗਿਆ ਤੁਹਾਡਾ ਆਲੂ ਬੁਖਾਰਾ। ਇਹ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਬਹੁਤ ਹੀ ਈਜ਼ੀ ਮਿਲ ਜਾਣਗੇ। ਆਲੂ ਬੁਖਾਰੇ ਥੋੜੇ ਜਿਹੇ ਮਹਿੰਗੇ ਨੇ ਤੇ ਜਿਹੜੇ ਆਵਲੇ ਤੇ ਆਪਣਾ ਇਮਲੀ ਹੈ, ਇਹ ਬਹੁਤ ਸਸਤੀ ਹੈਗੀ। ਤੁਹਾਨੂੰ 20-20 ਰੁਪਏ ਦੀ ਤੁਸੀਂ ਹਨਾ ਲਿਆਉਂਗੇ, 30-30 ਰੁਪਏ ਦੀ ਤੁਹਾਨੂੰ ਮੁੱਕਦੀ ਨਹੀਂ ਹੈਗੀ ਮਹੀਨਾ। ਤੇ ਇਹਨਾਂ ਤਿੰਨਾਂ ਦੇ ਦੋ ਦੋ ਬੀਜ ਲੈ ਲੈਣੇ ਨੇ ਤੁਸੀਂ ਨੇ, ਇਮਲੀ ਦੇ ਵੀ ਦੋ ਬੀਜ ਤੋੜ ਲੈਣੇ ਨੇ। ਉਹਨਾਂ ਨੂੰ ਸ਼ਾਮ ਨੂੰ ਤੁਸੀਂ ਇੱਕ ਗਲਾਸ ਕੰਚ ਦੇ ਪਾਣੀ ਦੇ ਵਿੱਚ, ਕੋਸੇ ਜਿਹੇ ਦੇ ਵਿੱਚ ਭਿਉਂ ਕੇ ਰੱਖ ਦੇਣਾ। ਸਵੇਰੇ ਇਹ ਤਿੰਨੇ ਚੀਜ਼ਾਂ ਨੂੰ ਤੁਸੀਂ ਨੇ ਚੰਗੇ ਤਰੀਕੇ ਨਾਲ ਮਸਲ ਲੈਣਾ, ਜਿਨ੍ਹਾਂ ਦਾ ਕੱਲਾ ਪੇਟ ਹਨਾ ਹੋਇਆ ਜਾਂ ਤੁਹਾਡਾ ਲੀਵਰ ਦੇ ਵਿੱਚ ਤੁਹਾਨੂੰ ਹੁੰਦਾ ਵੀ ਮੇਰੇ ਖਾਧਾ ਪੀਤਾ ਹਜਮ ਨਹੀਂ ਆਉਂਦਾ ਹਨਾ, ਵੀ ਮੇਰਾ ਜਿਹੜਾ ਲੀਵਰ ਹੈ ਨਾ ਭਾਰੀ ਭਾਰੀ ਲੱਗਦਾ ਮੈਨੂੰ ਪੇਟ, ਇਹ ਉਹਨਾਂ ਵਾਸਤੇ ਹੈਗਾ। ਆਪਾਂ ਨੂੰ ਬਹੁਤ ਹਰ ਇੱਕ ਨੂੰ ਫੈਟੀ ਲੀਵਰ, ਤੁਸੀਂ 100 ਦੇ ਵਿੱਚੋਂ ਹਨਾ ਟੈਸਟ ਕਰਵਾ ਲਓ ਤਾਂ ਉਹਦੇ ਵਿੱਚੋਂ 99% ਫੈਟੀ ਲੀਵਰ ਆਉਣਗੇ, ਕਿਉਂਕਿ ਆਪਾਂ ਆਇਲੀ ਚੀਜ਼ਾਂ, ਮਤਲਬ ਕਿ ਤਲੀਆਂ ਹੋਈਆਂ ਚੀਜ਼ਾਂ ਤੇ ਮੈਦੇ ਦੀਆਂ ਬਣੀਆਂ ਚੀਜ਼ਾਂ ਜ਼ਿਆਦਾ ਖਾਂਦੇ ਹਾਂ, ਇਹਦੇ ਨਾਲ ਆਪਣਾ ਲੀਵਰ ਜਿਹੜਾ ਫੈਟੀ ਹੁੰਦਾ ਹੈਗਾ। ਇਸ ਨੂੰ ਤੁਸੀਂ ਇਹ ਦੋ ਚੀਜ਼ਾਂ ਨਾਲ ਕੰਟਰੋਲ ਕਰ ਸਕਦੇ ਹੋ, ਇੱਕ ਤਾਂ ਸੇਬ ਦਾ ਸਿਰਕਾ ਤੇ ਦੂਸਰਾ ਜਿਹੜਾ ਮੈਂ ਤੁਹਾਨੂੰ ਇਹ ਹੁਣ ਦੱਸਿਆ। ਇਹਨਾਂ ਨੂੰ ਤੁਸੀਂ ਸ਼ਾਮ ਨੂੰ ਭਿਉਂ ਕੇ ਰੱਖ ਦਿਓ, ਕੰਚ ਦੇ ਗਲਾਸ ਦੇ ਵਿੱਚ ਹੀ ਭਿਉਣਾ, ਕਿਉਂਕਿ ਤਾਂਬਾ ਪਿੱਤਲ 'ਚ ਨਹੀਂ ਭਿਉਣਾ, ਕਿਉਂਕਿ ਇਮਲੀ ਹੈ ਜਿਹੜੀ ਉਹ ਬਰਤਨ ਦਾ ਹਨਾ ਧਾਤ ਹੁੰਦੀ ਹੈ, ਉਹਨੂੰ ਆਪਦੇ ਵਿੱਚ ਘੋਲਣ ਲੱਗ ਜਾਂਦੀ ਹੈਗੀ, ਕਿਉਂਕਿ ਖੱਟੀਆਂ ਨੇ, ਆਲੂ ਬੁਖਾਰਾ ਵੀ ਖੱਟਾ ਹੁੰਦਾ ਨਾ ਤੇ ਆਵਲਾ ਵੀ। ਤਾਂ ਸਵੇਰੇ ਨੂੰ ਚੰਗੇ ਤਰੀਕੇ ਨਾਲ ਮਸਲ ਲੈਣਾ, ਮਸਲ ਕੇ ਉਸ ਤੋਂ ਬਾਅਦ ਜਿਹੜਾ ਉਹ ਪਾਣੀ ਹੈ ਤੁਸੀਂ ਨੇ ਘੁੱਟ-ਘੁੱਟ ਕਰਕੇ ਪੀਣਾ। ਪੀਣਾ ਕਿਵੇਂ ਹੈ? ਪੈਰਾਂ ਭਾਰ ਬੈਠ ਕੇ, ਠੀਕ ਹੈ, ਵੀ ਪੇਟ ਜ਼ਿਆਦਾ ਵੱਡਾ ਹੁੰਦਾ ਨਾ, ਬੈਠਿਆ ਨਹੀਂ ਜਾਂਦਾ, ਤਾਂ ਤੁਸੀਂ ਕੋਸ਼ਿਸ਼ ਕਰਨੀ ਹੈ ਹਨਾ ਵੀ ਪੈਰਾਂ ਭਾਰ ਬੈਠਣ ਦੀ, ਚਾਹੇ ਤੁਸੀਂ ਹੱਥ ਲਗਾ ਕੇ ਬੈਠ ਜਾਓ ਨਾ, ਪੈਰਾਂ ਭਾਰ ਬਹਿ ਕੇ ਇੱਕ ਘੁੱਟ ਭਰਨੀ ਹੈ, ਜਿਵੇਂ ਆਪਾਂ ਗਰਮ-ਗਰਮ ਚਾਹ ਪੀਂਦੇ ਹੁੰਦੇ ਆ ਨਾ। ਜਦੋਂ ਵੀ ਤੁਸੀਂ ਪਾਣੀ ਪੀਣਾ ਹੈ, ਕੋਸ਼ਿਸ਼ ਕਰਨਾ ਹੈ ਕਿ ਪੈਰਾਂ ਭਾਰ ਬਹਿ ਕੇ ਹਨਾ ਇੱਕ ਇੱਕ ਘੁੱਟ ਕਰਕੇ ਪੀਵੋ।
ਤੇ ਜ਼ਿਆਦਾ ਬਿਲਕੁਲ ਠੰਡਾ ਪਾਣੀ ਵੀ ਨਾ ਪੀਣਾ ਹਨਾ, ਕੋਸਾ ਜਿਹਾ ਹਨਾ, ਨਾਰਮਲ ਕਰਕੇ ਪਾਣੀ ਨੂੰ ਤੁਸੀਂ ਨਾ ਉਦਾਂ ਪੀਓ। ਤੇ ਇਸ ਚੀਜ਼ ਦੇ ਨਾਲ ਦੇਖਿਓ ਤੁਹਾਡੀ ਜਿਹੜੀ ਬਾਡੀ ਦੇ ਅੰਦਰ ਹਨਾ ਜੰਮੀ ਹੋਈ ਫੈਟ ਹੈਗੀ, ਤੁਹਾਡੇ ਲੀਵਰ ਦੇ ਵਿੱਚ ਨਾ, ਇਹ ਆਪਣੀ ਛੋਟੀ ਤੇ ਵੱਡੀ ਆਂਤ ਹੁੰਦੀਆਂ ਨੇਗੀਆਂ। ਦੇਖੋ, ਮੈਂ ਇੰਗਲਿਸ਼ 'ਚ ਵੀ ਤੁਹਾਨੂੰ ਸਮਝਾ ਦਾਂ ਹਨਾ, ਪਰ ਪੰਜਾਬੀ ਦੇ ਵਿੱਚ ਸਾਰੇ ਭੈਣ ਭਰਾਵਾਂ ਨੂੰ ਹਨਾ ਸਮਝ ਆ ਜਾਂਦੀ ਹੈਗੀ। ਇੱਕ ਆਪਣੀ ਵੱਡੀ ਆਂਤ ਹੁੰਦੀ ਹੈ, ਇੱਕ ਛੋਟੀ ਆਂਤ ਹੁੰਦੀ ਹੈ ਹਨਾ। ਜਦੋਂ ਫਿਰ ਇਹ ਆਪਣੀ ਆਂਤ ਦੇ ਵਿੱਚ ਨਾ ਆਪਣੀ ਲੈਟਰਿੰਗ ਲਾ ਲਓ ਹਨਾ, ਵੀ ਮਲ ਮੂਤਰ ਆਪਣਾ ਮਤਲਬ ਕਿ ਜੰਮਦਾ ਹੈਗਾ, ਫੇਰ ਆਪਣਾ ਫੈਟੀ ਲੀਵਰ ਹੁੰਦਾ। ਜਿਹੜਾ ਆਪਾਂ ਖਾਣਾ ਖਾਂਦੇ ਆ ਹਨਾ, ਮੈਦਾ ਖਾ ਲਿਆ, ਉਹ ਨਹੀਂ ਹਜਮ ਹੋਇਆ, ਉੱਤੋਂ ਦੀ ਡਰਿੰਕ ਪੀ ਲਿਆ ਹਨਾ, ਉਹ ਨਹੀਂ ਹਜਮ ਹੋਇਆ, ਤੇ ਜ਼ਿਆਦਾ ਹਨਾ ਜਿਹੜੇ ਵੀਰ ਅਲਕੋਹਲ ਮਤਲਬ ਕਿ ਸ਼ਰਾਬ ਪੀਂਦੇ ਆ ਹਨਾ, ਉਹਨਾਂ ਨੂੰ ਵੀ ਫੈਟੀ ਲੀਵਰ ਕਾਫੀ ਜ਼ਿਆਦਾ ਹੁੰਦਾ, ਪਰ ਹੁਣ ਤਾਂ ਭੈਣਾਂ ਨੂੰ ਵੀ ਹੋ ਰਿਹਾ ਹੈ। ਇਹ ਇਸੇ ਕਰਕੇ ਹੈ ਕਿ ਚਾਵਲ ਵਗੈਰਾ, ਮੈਗੀ ਵਗੈਰਾ, ਨੂਡਲਸ ਵਗੈਰਾ ਤੁਸੀਂ ਬਿਲਕੁਲ ਬੰਦ ਕਰ ਦਿਓ ਹਨਾ। ਖਾਣੀ ਹੈ ਤਾਂ ਹਫ਼ਤੇ ਬਾਅਦ ਖਾਓ। ਦੇਖੋ, ਇੱਕ ਬਹਾਨਾ ਹੁੰਦਾ ਹੈ, ਬੱਚੇ ਆਉਂਦੇ ਨੇ ਸਕੂਲੋਂ, ਲੈ ਪੁੱਤ ਮੈਗੀ ਬਣਾ ਦਿੰਨੀ ਆ, ਲੈ ਪੁੱਤ ਪਾਸਤਾ ਬਣਾ ਦਿੰਨੀ ਆ। ਪਰ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਦੇਖੋ ਮੇਰੇ ਵੀ ਦੋ ਬੱਚੇ ਆ ਹਨਾ, ਤੁਹਾਨੂੰ ਪਤਾ ਹੈ ਇੱਕ ਬੇਟਾ ਇੱਕ ਬੇਟੀ ਆ। ਇਹ ਨਹੀਂ ਹੈਗਾ ਵੀ ਮੈਂ ਉਹਨਾਂ ਨੂੰ ਪਿਆਰ ਨਹੀਂ ਕਰਦੀ। ਤੁਸੀਂ ਮੇਰਾ ਚੈਨਲ ਪਿੱਛੋਂ ਦੇਖ ਸਕਦੇ ਹੋ, ਮੈਂ ਸਾਰੇ ਕੁਕਿੰਗ ਦੀਆਂ ਵੀਡੀਓ ਪਾਉਂਦੀ ਹੁੰਦੀ ਸੀਗੀ ਹਨਾ। ਪਰ ਇਹ ਨਹੀਂ ਹੈਗਾ ਵੀ ਆਪਾਂ ਪਿਆਰ ਦੇ ਵਿੱਚ ਉਹਨਾਂ ਨੂੰ ਹਨਾ ਖੁਦ ਆਪਦੇ ਹੱਥੀਂ ਜ਼ਹਿਰ ਦੇ ਰਹੇ ਹਾਂ। ਤੇ ਅਗਲੀ ਚੀਜ਼ ਹੈਗੀ ਇਹ ਅਲਸੀ ਦੀਆਂ ਪਿੰਨੀਆਂ। ਇਹਦੀ ਵੀਡੀਓ ਮੈਂ ਆਪਣੇ ਚੈਨਲ ਤੇ ਅਪਲੋਡ ਕਰ ਦਿੱਤੀ ਹੈ। ਮੈਂ ਹਨਾ ਤੁਹਾਨੂੰ ਦੁਬਾਰਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਪਾ ਦੂੰਗੀ। ਜਿਹੜੀ ਇਹ ਅਲਸੀ ਦੀ ਪਿੰਨੀ ਹੈ ਹਨਾ, ਇਹਨੂੰ ਮੇਰੇ ਤਰੀਕੇ ਨਾਲ ਬਣਾਓਗੇ ਨਾ ਤਾਂ ਇਹ ਬਿਲਕੁਲ ਸਖਤ ਨਹੀਂ ਬਣਦੀ, ਇਹਨੂੰ ਬਜ਼ੁਰਗ ਵੀ ਖਾ ਸਕਦੇ ਨੇ। ਦੇਖੋ, ਬਿਲਕੁਲ ਹਨਾ ਸੌਫਟ ਹੈਗੀ ਇਹ। ਇਹ ਇੱਕ ਪਿੰਨੀ ਜਿਹੜਾ ਤੁਸੀਂ ਹਨਾ ਖਾਣ ਲੱਗੇ, ਤੁਸੀਂ 3 ਮਹੀਨੇ ਲਗਾਤਾਰ ਇਸ ਪਿੰਨੀ ਨੂੰ ਖਾ ਲਓ ਤਾਂ ਤੁਹਾਡੇ ਹਨਾ ਕਮਰ ਦਰਦ, ਗੋਡਿਆਂ ਦਾ ਦਰਦ, ਸਰੀਰ ਦੇ ਵਿੱਚ ਕਿਤੇ ਵੀ ਦਰਦ ਹੈ ਜਾਂ ਵੀਕਨੈਸ ਆਪਾਂ ਕਹਿੰਦੇ ਆ ਨਾ ਵੀ ਜਦੋਂ ਉੱਠਦੇ ਆ ਨਾ ਕਮਜ਼ੋਰੀ ਜਿਹੀ ਫੀਲ ਹੁੰਦੀ ਹੈਗੀ, ਤੁਸੀਂ ਜਦੋਂ ਖਾਣ ਲੱਗੋਗੇ ਨਾ ਤੁਹਾਨੂੰ 10-15 ਦਿਨਾਂ ਦੇ ਵਿੱਚ ਹੀ ਦੇਖਿਓ ਕਿੰਨਾ ਜ਼ਿਆਦਾ ਫਰਕ ਪੈ ਜਾਊਗਾ ਹਨਾ। ਹਰ ਇੱਕ ਚੀਜ਼ ਦੀ ਮੈਂ ਤੁਹਾਨੂੰ ਹਨਾ ਰੈਸਪੀ ਬਣਾ ਕੇ ਵੀ ਦੱਸੀ ਹੋਈ ਆਪਣੇ ਚੈਨਲ ਤੇ, ਤੇ ਵੈਸੇ ਵੀ। ਤੇ ਅਗਲੀ ਚੀਜ਼ ਹੈਗੀ ਹਨਾ, ਆਪਾਂ ਨੂੰ ਮੈਂ ਪਹਿਲਾਂ ਵੀ ਦੱਸਿਆ ਹੈ ਵੀ ਜਦੋਂ ਵੀ ਆਪਾਂ ਨੂੰ ਮੋਟਾਪਾ ਹੋਣ ਲੱਗਦਾ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਕਬਜ਼ ਦੀ ਪ੍ਰੋਬਲਮ ਹੁੰਦੀ ਹੈਗੀ ਹਨਾ। ਕਬਜ਼ ਵਾਸਤੇ ਤੁਸੀਂ ਕੀ ਲੈਣਾ ਹੈਗਾ, ਇਦਾਂ ਹਨਾ, ਇਹ ਇੱਕ ਪਾਊਡਰ ਹੈ, ਮੈਂ ਪਹਿਲਾਂ ਵੀ ਇਹ ਦੱਸਿਆ ਤੁਹਾਨੂੰ ਇਹ ਕਾਹਦਾ ਪਾਊਡਰ ਹੈ। ਇਹਦੇ ਵਿੱਚ ਆਪਾਂ ਨੇ ਪਾਈ ਹੋਈ ਹੈ ਸੌਂਫ ਤੇ ਸਰੀਂਹ ਦੇ ਪੱਤੇ, ਤੁਹਾਨੂੰ ਪੰਸਾਰੀ ਤੋਂ ਮਿਲ ਜਾਣਗੇ। ਸੌਂਫ, ਸਰੀਂਹ ਦੇ ਪੱਤੇ ਬਰਾਬਰ ਬਰਾਬਰ ਮਾਤਰਾ ਦੇ ਵਿੱਚ ਲੈਣੇ ਨੇ, ਚਾਹੇ 50-50 ਗ੍ਰਾਮ ਲੈ ਲਓ, ਚਾਹੇ 100-100 ਗ੍ਰਾਮ ਲੈ ਲਓ, ਚਾਹੇ ਵੱਧ ਲੈ ਲਓ ਹਨਾ। ਉਹਨਾਂ ਦੋਨਾਂ ਨੂੰ ਤੁਸੀਂ ਪੀਸ ਲੈਣਾ, ਮਿਕਸੀ ਦੇ ਵਿੱਚ ਪਾਊਡਰ ਬਣਾ ਲੈਣਾ। ਉਸ ਤੋਂ ਬਾਅਦ ਉਹਦੇ ਵਿੱਚ ਅੱਧਾ ਚਮਚ, ਜੇ 50-50 ਗ੍ਰਾਮ ਲਵੋਗੇ ਤਾਂ ਅੱਧਾ ਚਮਚ ਤੁਸੀਂ ਉਹਦੇ ਵਿੱਚ ਕਾਲੇ ਨਮਕ ਦਾ ਪਾ ਲੈਣਾ, ਜ਼ਿਆਦਾ ਲਵੋਗੇ ਤਾਂ ਉਹਦੀ ਮਾਤਰਾ ਵਧਾ ਲੈਣੀ ਹੈ ਨਾ। ਤਾਂ ਤੁਸੀਂ ਇਹਨੂੰ ਸ਼ਾਮ ਨੂੰ ਚਾਹੇ ਕੋਸੇ ਜਿਹੇ ਪਾਣੀ ਨਾਲ ਲੈ ਲਓ ਜਾਂ ਫਿਰ ਹਨਾ ਪਤਲੀ ਜਿਹੀ ਚਾਹ ਕਰਕੇ, ਜਿਵੇਂ ਆਪਾਂ ਹਨਾ ਦੁੱਧ 'ਚ ਪੱਤੀ ਨਹੀਂ ਪੀਣੀ, ਪਤਲੀ ਜਿਹੀ ਹਨਾ ਚਾਹ ਕਰ ਲਓ, ਚਾਹੇ ਤੁਸੀਂ ਗਰਮ ਕੋਸੇ ਜਿਹੇ ਪਾਣੀ ਨਾਲ ਲੈ ਲਓ, ਤਾਂ ਤੁਸੀਂ ਇਹਨੂੰ ਦੇਖਿਓ ਤੁਹਾਨੂੰ ਪਹਿਲੇ ਦਿਨ ਹੀ ਫਰਕ ਮਹਿਸੂਸ ਹੋਊਗਾ। ਜਦੋਂ ਤੁਹਾਡਾ ਪੇਟ ਸਾਫ਼ ਹੋ ਗਿਆ, ਮਤਲਬ ਕਿ ਕਬਜ਼ ਦੀ ਪ੍ਰੋਬਲਮ ਹਟ ਗਈ, ਤਾਂ ਤੁਹਾਡਾ ਜਿਹੜਾ ਪੇਟ ਹੈ ਨਾ ਵਧਿਆ ਹੋਇਆ ਗੁਬਾਰੇ ਦੀ ਤਰ੍ਹਾਂ ਹਨਾ, ਉਹ ਬਿਲਕੁਲ ਠੀਕ ਹੋ ਜਾਊਗਾ ਹਨਾ। ਤੇ ਦੇਖੋ, ਜਦੋਂ ਆਪਣਾ ਪੇਟ ਵੱਧਦਾ ਹੈ ਨਾ, ਖਾਸ ਤੌਰ ਤੇ ਦੇਖੋ ਭੈਣਾਂ ਦਾ ਹਨਾ, ਜਦੋਂ ਡਿਲੀਵਰੀ ਹੁੰਦੀ ਹੈ, ਡਿਲੀਵਰੀ ਵੇਲੇ ਹਨਾ ਜ਼ਿਆਦਾ ਪੇਟ ਵੱਧ ਜਾਂਦਾ ਹੈਗਾ ਹਨਾ। ਉਹ ਵੱਧਦਾ ਕਿਉਂ ਹੈ? ਕਿਉਂਕਿ ਆਪਾਂ ਉਦੋਂ ਬਜ਼ੁਰਗਾਂ ਦੀ ਗੱਲ ਨਹੀਂ ਮੰਨਦੇ, ਆਪਾਂ ਹਨਾ ਪਾਣੀ ਪੀ ਜਾਂਦੇ ਆ, ਹੋਰ ਚੀਜ਼ਾਂ ਵੀ ਜਿਹੜੀਆਂ ਹੁੰਦੀਆਂ ਨੇ ਹਨਾ ਘਰ ਵਿੱਚ ਬਣਦੀਆਂ ਨੇ, ਉਹ ਖਾਈ ਜਾਂਦੇ ਆ। ਥੋੜਾ ਜਿਹਾ ਨਾ ਉਸ ਟਾਈਮ ਆਪਾਂ ਨੂੰ ਸੰਭਲ ਕੇ ਚੱਲਣਾ ਚਾਹੀਦਾ ਹੈਗਾ। ਜਿਹੜਾ ਮੈਂ ਕੱਲ ਵੀ ਵੀਡੀਓ ਤੇ ਪਰਸੋਂ ਦੱਸਿਆ ਸੀਗਾ ਕਿ ਜਦੋਂ ਵੀ ਹਨਾ ਤੁਹਾਡੀ ਡਿਲੀਵਰੀ ਹੋਈ ਹੁੰਦੀ ਹੈ, ਬੱਚਾ ਹੁੰਦਾ ਹੈ ਆਪਣੇ ਹਨਾ, ਉਸ ਤੋਂ ਬਾਅਦ ਤੁਸੀਂ ਹਨਾ, ਠੀਕ ਹੈ ਵੀ ਆਪਾਂ ਉਦੋਂ ਕੰਮ ਤਾਂ ਨਹੀਂ ਕਰ ਪਾਉਂਦੇ, ਪਰ ਖਾਣਾ, ਖੁਰਾਕ, ਪੰਜੀਰੀਆਂ ਵਗੈਰਾ ਆਪਾਂ ਬਹੁਤ ਖਾਂਦੇ ਹਾਂ ਹਨਾ। ਉਸ ਟਾਈਮ ਤੁਸੀਂ ਨੇ ਨਾ ਇੱਕ ਬਾਟੀ ਜਾਂ ਇੱਕ ਗਲਾਸ ਦੁੱਧ ਦਾ ਗਰਮ ਕਰਨਾ ਹੈ। ਉਹਦੇ ਵਿੱਚ ਜਿਹੜੀਆਂ ਭੈਣਾਂ ਕੋਲੇ ਛੋਟੇ ਬੇਬੀ ਨੇ, ਮੈਂ ਉਹਨਾਂ ਵਾਸਤੇ ਦੱਸ ਰਹੀ ਹਾਂ ਇਹ ਚੀਜ਼, ਜਿਹੜੀਆਂ ਕਿ ਹਜੇ ਜਾਪੇ ਦੇ ਵਿੱਚ ਲਾ ਲਓ ਜਿਵੇਂ ਕਿ ਹਨਾ ਡਿਲੀਵਰੀ ਦੇ ਟਾਈਮ ਤੇ ਨੇਗੀਆਂ, ਤੇ ਉਸ ਨੂੰ ਇੱਕ ਮੁੱਠੀ ਦਾਖਾਂ ਦੀ ਤੁਸੀਂ ਨੇ ਦੁੱਧ ਦੇ ਵਿੱਚ ਚੰਗੇ ਤਰੀਕੇ ਨਾਲ ਉਬਾਲ ਲੈਣੀ ਹੈ। ਫਿਰ ਉਸ ਨੂੰ ਕਿਸੇ ਬਾਟੀ ਵਗੈਰਾ, ਕੌਲੇ ਵਗੈਰਾ ਵਿੱਚ ਪਾ ਕੇ ਆਪਣੇ ਪੇਟ ਦੇ ਉੱਪਰ ਨਾ ਇਸ ਤਰੀਕੇ ਨਾਲ ਹਲਕਾ ਹਲਕਾ ਫੇਰੀ ਜਾਣਾ ਪਿਆਂ ਪਿਆਂ ਨੇ, ਕਿਉਂਕਿ ਇਹਦੇ ਨਾਲ ਜਿਹੜਾ ਤੁਹਾਡਾ ਪੇਟ ਹੈਗਾ ਹਨਾ, ਜਿਹੜੀ ਉਹਦੇ ਵਿੱਚ ਵਧੀ ਹੋਈ ਫੈਟ ਹੈ, ਚਰਬੀ ਹੈ, ਜਦੋਂ ਬੱਚਾ ਹੁੰਦਾ ਹੈ ਨਾ ਉਦੋਂ ਚਰਬੀ ਵੱਧ ਜਾਂਦੀ ਹੈ, ਤਾਂ ਉਹ ਹੌਲੀ ਹੌਲੀ ਨਾ ਉਹਦੇ ਨਾਲ ਨਾ ਆਪਣੀ ਸ਼ੇਪ ਲੈਣ ਲੱਗ ਜੂਗੀ, ਮਤਲਬ ਕਿ ਇੱਕ ਮਾਲਿਸ਼ ਹੋ ਜਾਂਦੀ ਹੈਗੀ। ਅਗਲੀ ਚੀਜ਼ ਹੈ, ਤੁਸੀਂ ਨਾ ਜਦੋਂ ਵੀ ਜਾਪੇ ਦੇ ਵਿੱਚ ਜਿਹੜੀਆਂ ਜਿਹੜੀਆਂ ਮੇਰੀਆਂ ਬੱਚੀਆਂ ਭੈਣਾਂ ਹੈਗੀਆਂ ਨੇ ਹਨਾ, ਉਹ ਨਾ ਥੋੜਾ ਜਿਹਾ ਪ੍ਰਸ਼ਾਦ ਦੇਸੀ ਘਿਓ ਦਾ ਬਣਵਾ ਕੇ, ਜਿਨ੍ਹਾਂ ਦਾ ਆਪਰੇਸ਼ਨ ਨਹੀਂ ਹੋਇਆ ਹੋਇਆ ਵੱਡਾ ਨਾ, ਉਹਨਾਂ ਵਾਸਤੇ ਕਹਿ ਰਹੀ ਹਾਂ ਮੈਂ, ਕਿਉਂਕਿ ਆਪਰੇਸ਼ਨ ਵਾਲਿਆਂ ਨੂੰ ਥੋੜਾ ਜਿਹਾ ਬੰਦ ਕਰ ਦਿੰਦੇ ਨੇ ਡਾਕਟਰ ਮਹੀਨਾ ਕੁ ਹੈ ਨਾ ਇਹ ਚੀਜ਼ ਨੂੰ, ਉਸ ਤੋਂ ਬਾਅਦ ਤੁਸੀਂ ਲੈਣਾ ਸ਼ੁਰੂ ਕਰ ਸਕਦੇ ਹੋ। ਉਹਦੇ ਦੇਸੀ ਘਿਓ ਦਾ ਥੋੜਾ ਜਿਹਾ ਪ੍ਰਸ਼ਾਦ ਬਣਾ ਕੇ ਉਹਦੇ ਵਿੱਚ ਅਜਮੈਣ ਜ਼ਰੂਰ ਪਾਉਣੀ ਹੈ। ਫਿਰ ਤੁਸੀਂ ਉਸ ਨੂੰ ਵੀ ਇਸੇ ਤਰੀਕੇ ਨਾਲ ਲੇਟ ਕੇ ਹਨਾ ਗਰਮ ਗਰਮ ਕੌਲੀ ਨੂੰ ਆਪਣੇ ਪੇਟ ਦੇ ਉੱਪਰ ਜ਼ਰੂਰ ਉਹ ਕਰਨਾ ਹੈ, ਜਾਂ ਫਿਰ ਤੁਸੀਂ ਥੋੜਾ ਗਰਮ ਕਰਕੇ ਉਹਦੇ ਵਿੱਚ ਅਜਮੈਣ ਪਾ ਲਓ ਥੋੜੀ ਜਿਹੀ, ਇੱਕ ਦੋ ਲੌਂਗ ਪਾ ਲਓ, ਉਹਨਾਂ ਨੂੰ ਚੰਗੇ ਤਰੀਕੇ ਨਾਲ ਹਨਾ ਰਿੰਨ ਕੇ ਉਸ ਨੂੰ ਵੀ ਆਪਣੇ ਪੇਟ ਤੇ ਨਾ ਹਲਕਾ ਹਲਕਾ ਮਾਲਿਸ਼ ਕਰਨੀ ਹੈਗੀ।
ਤਿਲਾਂ ਦਾ ਤੇਲ
ਇਹ ਹੋ ਗਈ ਭੈਣਾਂ ਵਾਸਤੇ। ਤੇ ਵੀਰਾਂ ਵਾਸਤੇ ਇਸੇ ਤਰੀਕੇ ਨਾਲ ਤੁਸੀਂ ਸਰੋਂ ਦਾ ਤੇਲ ਲੈ ਲੈਣਾ, ਜਿਨ੍ਹਾਂ ਦਾ ਵੀ ਪੇਟ ਫੈਟੀ ਲੀਵਰ ਹੈ ਹਨਾ, ਪੇਟ ਵੱਡਾ, ਮਤਲਬ ਕਿ ਇਕੱਲਾ ਪੇਟ ਵਧਿਆ, ਬਾਕੀ ਸਰੀਰ ਸ਼ੇਪ ਦੇ ਵਿੱਚ ਹੁੰਦਾ ਹੈ ਨਾ, ਪੇਟ ਵਧਿਆ ਹੁੰਦਾ, ਤਾਂ ਤੁਸੀਂ ਸਰੋਂ ਦਾ ਤੇਲ ਲੈ ਲੈਣਾ, ਉਹਦੇ ਵਿੱਚ ਦੋ ਤਿੰਨ ਲੌਂਗ ਤੇ ਥੋੜਾ ਜਿਹਾ ਤੁਸੀਂ ਨੇ ਉਹਦੇ ਵਿੱਚ ਅਜਮੈਨ ਪਾ ਕੇ ਨਾ ਚੰਗੇ ਤਰੀਕੇ ਨਾਲ ਕਾੜ ਲੈਣੀ ਹੈ, ਕਿਸੇ ਸੀਸੀ ਵਿੱਚ ਪਾ ਕੇ ਰੱਖ ਲਿਓ। ਫਿਰ ਉਹਨੂੰ ਥੋੜਾ ਜਿਹਾ ਗਰਮ ਕਰਕੇ ਆਪਣੀ ਰਾਤ ਨੂੰ ਧੁੰਨੀ ਦੇ ਵਿੱਚ ਪੈਣ ਵੇਲੇ ਧੁੰਨੀ ਦੇ ਵਿੱਚ ਘੱਟੋ ਘੱਟ ਚਾਰ ਪੰਜ ਤੁਪਕੇ ਪਾਉਣੇ ਆ, ਸਿੱਧੇ ਹੀ ਪੈਣੇ। ਅਗਰ ਤੁਹਾਨੂੰ ਲੱਗਦਾ ਵੀ ਤੇਲ ਵਿੱਚ ਪਿਆ ਹੈਗਾ ਤਾਂ ਤੁਸੀਂ ਹਲਕਾ ਜਿਹਾ ਉਂਗਲੀ ਦੇ ਨਾਲ ਨਾ ਉਹਨੂੰ ਇਸ ਤਰੀਕੇ ਦੇ ਨਾਲ ਹਨਾ ਮਾਲਿਸ਼ ਕਰ ਲੈਣੀ ਹੈ। ਦੇਖੋ, ਜਦੋਂ ਤੁਹਾਡੀ ਕਬਜ਼ ਹਟ ਗਈ ਤੇ ਤੁਸੀਂ ਹਨਾ ਪੈਰਾਂ ਭਾਰ ਬੈਠ ਕੇ ਪਾਣੀ ਪੀਣ ਲੱਗ ਗਏ, ਤੇ ਸਭ ਤੋਂ ਬੈਸਟ ਤਰੀਕਾ ਮੈਂ ਤੁਹਾਨੂੰ ਇੱਕ ਹੋਰ ਦੱਸਦੀ ਹਾਂ ਬਸ ਐਂਡ ਤੇ, ਕਿ ਤੁਸੀਂ ਸਾਈਕਲਿੰਗ ਕਰਨੀ ਹੈ। ਜਿਹੜਾ ਵੀ ਭੈਣ ਭਰਾ ਹਨਾ ਜਿਵੇਂ ਕਿ ਜਿੰਮਾਂ 'ਚ ਜਾਂਦੇ ਹੋ ਹਨਾ, ਉੱਥੇ ਸਾਈਕਲਿੰਗ ਕਰੋਗੇ, ਘਰੇ ਤੁਸੀਂ ਆਪਣਾ ਹਨਾ, ਅਗਰ ਤੁਸੀਂ ਨਹੀਂ ਬਾਹਰ ਜਾ ਸਕਦੇ, ਜਿਹੜੀਆਂ ਮੇਰੀਆਂ ਭੈਣਾਂ ਨੇ ਸਟੈਂਡ ਤੇ ਲਗਵਾ ਲਓ ਸਾਈਕਲ ਹਨਾ, ਸਟੈਂਡ ਤੇ ਲਗਾ ਕੇ ਸਾਈਕਲ ਹਨਾ ਤੁਸੀਂ ਸਾਈਕਲਿੰਗ ਕਰੋ, ਤਾਂ ਉਹਦੇ ਨਾਲ ਤੁਹਾਡਾ ਪੇਟ ਦੇਖਿਓ ਕਿੰਨੇ ਜਲਦੀ ਘਟੇਗਾ। 10-15 ਦਿਨਾਂ ਵਿੱਚ ਵੀ ਤੁਹਾਨੂੰ ਫਰਕ ਪਤਾ ਲੱਗ ਜਾਏਗਾ ਵੀ ਤੁਹਾਡਾ ਪੇਟ ਕਿੰਨਾ ਘਟ ਗਿਆ ਹਨਾ। ਤੇ ਵੈਸੇ ਵੀ ਅਗਰ ਤੁਸੀਂ ਸਾਈਕਲ ਵੀ ਨਹੀਂ ਚਲਾ ਸਕਦੀਆਂ ਤਾਂ ਤੁਸੀਂ ਲੇਟੀਆਂ ਲੇਟੀਆਂ ਮੰਜੇ ਤੇ ਹਨਾ, ਬੈੱਡ ਤੇ, ਜਿਵੇਂ ਕਿ ਛੋਟੇ ਹੁੰਦੇ ਬੱਚੇ ਹਨਾ ਪੈਰਾਂ ਨੂੰ ਇਸ ਤਰੀਕੇ ਨਾਲ ਹਨਾ ਮਾਰਦੇ ਨੇ, ਖੇਡਦੇ ਨੇ, ਦੇਖਿਆ ਨਾ ਤੁਸੀਂ ਨੇ, ਉਸ ਤਰੀਕੇ ਨਾਲ ਤੁਸੀਂ ਆਪਣੇ ਪੈਰਾਂ ਨੂੰ ਮਾਰਨਾ ਹੈਗਾ ਹਨਾ। ਫਿਰ ਉਸ ਤੋਂ ਬਾਅਦ ਤੁਸੀਂ ਨੇ ਅਗਰ ਇਹ ਵੀ ਨਹੀਂ ਕਰ ਸਕਦੇ ਤਾਂ ਇੱਕ ਪੈਰ ਉੱਪਰ ਇਸ ਤਰੀਕੇ ਨਾਲ ਆਪਣੇ ਪੇਟ ਨਾਲ ਲਗਾਉਣਾ ਹੈ ਹਨਾ, ਇਹ ਦੇਖੋ, ਇਹ ਨਾ ਥੋੜ੍ਹੀਆਂ ਜਿਹੀਆਂ ਤੁਸੀਂ ਮਿਹਨਤ ਕਰੋਗੇ ਤਾਂ ਤੁਹਾਡਾ ਪੇਟ ਘਟ ਜਾਏ। ਹੁਣ ਸਰਦੀਆਂ ਨੇ, ਦੇਖੋ ਸਰਦੀਆਂ 'ਚ ਜ਼ਿਆਦਾ ਕੰਮ ਵੀ ਨਹੀਂ ਹੁੰਦੇ ਹਨਾ ਬਾਹਰ ਆਪਾਂ ਤੋਂ, ਤਾਂ ਤੁਸੀਂ ਅੰਦਰ ਬੈਠ ਕੇ ਹਨਾ ਜਾਂ ਸ਼ਾਮ ਨੂੰ ਤੁਸੀਂ ਆਪਣੇ ਇਸ ਚੀਜ਼ ਨੂੰ ਕਰਿਓ, ਤਾਂ ਦੇਖਿਓ ਤੁਹਾਡਾ ਜਿੰਨਾ ਵੀ ਬੈਲੀ ਫੈਟ ਹੈਗਾ ਹਨਾ, ਉਹ ਬਹੁਤ ਹੀ ਜਲਦੀ ਘਟ ਜਾਵੇਗਾ। ਤੇ ਜਿਹੜਾ ਇਹ ਤੇਲ ਪਾਉਣਾ ਸ਼ਾਮ ਨੂੰ ਇਹ, ਤੇ ਇੱਕ ਜਿਹੜਾ ਮੈਂ ਤੁਹਾਨੂੰ ਆਂਵਲੇ ਵਾਲਾ ਹਨਾ ਤੇ ਉਹ ਦੱਸਿਆ ਹੈਗਾ ਆਲੂ ਬੁਖਾਰੇ ਵਾਲਾ, ਉਹ ਤੁਸੀਂ ਜ਼ਰੂਰ ਕਰਨਾ ਤੇ ਸਾਈਕਲਿੰਗ ਜ਼ਰੂਰ ਕਰਨੀ। ਦੇਖੋ, ਇਹ ਤਿੰਨ ਨੁਕਤੇ ਨੇ, ਇਹਨਾਂ ਨੂੰ ਤੁਸੀਂ ਅਪਣਾ ਲਿਆ ਤਾਂ ਤੁਹਾਡੇ ਜਿਹੜਾ ਪੇਟ ਵਧਿਆ ਹੋਇਆ ਉਹ ਬਿਲਕੁਲ ਘਟ ਜਾਵੇਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣਾ ਦੂਸਰਾ channel Kiran cooking and stitching ਆ, ਉਹਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਓ, ਕਿਉਂਕਿ ਉਹਦੇ ਉੱਪਰ ਵੀ ਆਪਾਂ ਹਨਾ ਕੁਕਿੰਗ ਦੀਆਂ, ਹੈਲਥ ਦੇ ਟਿਪਸ ਕਾਫੀ ਪਾਉਣੇ ਆ। ਹਾਂਜੀ, ਤੇ ਕਈ ਭੈਣ ਭਰਾ ਕਹਿ ਦਿੰਦੇ ਨੇ ਨਾ ਵੀ ਸਾਡੇ ਗੋਡੇ ਦੁਖਦੇ ਨੇ, ਸਾਤੋਂ ਪੈਰਾਂ ਭਰ ਨਹੀਂ ਬੈਠਿਆ ਜਾਂਦਾ, ਤਾਂ ਉਹਨਾਂ ਵਾਸਤੇ ਹਨਾ ਪੇਟ ਦੀ ਸਭ ਤੋਂ ਬੈਸਟ ਜਿਹੜੀ ਕਸਰਤ ਹੈਗੀ, ਉਹ ਤੁਸੀਂ ਇੱਕ ਚੇਅਰ ਤੇ ਬੈਠ ਜਾਣਾ, ਕੁਰਸੀ ਤੇ ਬੈਠ ਜਾਣਾ ਹਨਾ। ਫਿਰ ਤੁਸੀਂ ਆਪਦਾ ਇੱਕ ਗੋਡਾ ਚੱਕ ਕੇ ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਲਗਾਉਣਾ, ਇਹਨੂੰ ਰੱਖ ਦੇਣਾ, ਫਿਰ ਇਹਨੂੰ ਲਗਾ ਚੱਕ ਕੇ ਜਦੋਂ ਆਪਣੀ ਨਾ ਪੇਟ ਤੇ ਤੁਸੀਂ ਨਾ ਥੋੜਾ ਜਿਹਾ ਵਜ਼ਨ ਦੇਵੋਗੇ ਇਸ ਤਰੀਕੇ ਨਾਲ, ਜਦੋਂ ਤੁਸੀਂ ਆਪਣੇ ਪੇਟ ਤੇ ਵਜ਼ਨ ਦੇਵੋਗੇ ਨਾ, ਤਾਂ ਤੁਹਾਡਾ ਪੇਟ ਨਾ ਹੌਲੀ ਹੌਲੀ ਜਿਹੜੀ ਇਹਦੀ ਚਰਬੀ ਹੈਗੀ, ਇਹ ਅੰਦਰ ਜਾਣ ਲੱਗ ਜੇਗੀ ਤੇ ਸ਼ੇਪ ਦੇ ਵਿੱਚ ਆ ਜਾਏਗੀ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਲਈ ਇਦਾਂ ਦੀਆਂ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ, ਜਿਹੜੀਆਂ ਕਿ ਆਪਣੇ ਭੈਣ ਭਰਾਵਾਂ ਲਈ ਬੈਨੀਫਿਟ ਹੋਣ। ਪਲੀਜ਼ ਹੈ ਨਾ ਜਰੂਰ ਵਰਤਿਓ ਤੇ ਮੈਨੂੰ ਜਰੂਰ ਦੱਸਿਓ ਕਿ ਤੁਹਾਨੂੰ ਇਸ ਚੀਜ਼ ਦਾ ਫਾਇਦਾ ਹੋਇਆ ਜਾਂ ਨਹੀਂ ਹੋਇਆ ਹੈਗਾ ਹਨਾ, ਕਿਉਂਕਿ ਕਈ ਵਾਰੀ ਹੁੰਦਾ ਵੀ, ਪਰ ਮੈਂ ਤੁਹਾਨੂੰ ਪਹਿਲਾਂ ਦੱਸਦੀ ਵੀ ਕੋਈ ਵੀ ਹੈ ਨਾ ਚੀਜ਼ ਯੂਜ਼ ਕਰਨ ਤੋਂ ਪਹਿਲਾਂ, ਵਰਤਣ ਤੋਂ ਪਹਿਲਾਂ ਹਨਾ, ਤੁਸੀਂ ਥੋੜਾ ਜਿਹਾ ਸਰਚ ਕਰ ਲਿਆ ਕਰੋ ਹਨਾ, ਕਿਉਂਕਿ ਕਈ ਵਾਰੀ ਆਪਾਂ ਕਿਸੇ ਦੀ ਸੁਣੀ ਸੁਣਾਈ ਗੱਲ ਨੂੰ ਵਰਤ ਲੈਂਦੇ ਹਾਂ ਤੇ ਉਹ ਆਪ ਨੂੰ ਇਫੈਕਟ ਕਰਦੀ ਹੈਗੀ ਹਨਾ। ਤੇ ਕਈ ਵਾਰੀ ਤੁਹਾਨੂੰ ਗਰਮੈਸ਼ ਵਗੈਰਾ ਵੀ ਹੁੰਦੀ ਹੈ ਕਿਸੇ ਚੀਜ਼ ਤੋਂ, ਤਾਂ ਉਹਦਾ ਵੀ ਹਨਾ ਤੁਸੀਂ ਪਲੀਜ਼ ਥੋੜਾ ਜਿਹਾ ਧਿਆਨ ਰੱਖਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।